ਸਤਿ ਸ਼੍ਰੀ ਅਕਾਲ ਜੀ ਮੈਸ਼ਾ ਸ਼ਰਮਾ ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ ਚੋਲਾ ਸਾਹਿਬ ਦੇ ਵਿੱਚ ਵੱਡਾ ਤੇ ਦਰਦਨਾਕ ਹਾਦਸਾ ਵਾਪਰਿਆ ਦਾਜੇ ਕਿ ਆਲਸ ਸੈਂਟਰ ਜਿਸ ਦੇ ਵਿੱਚ ਕਿ ਹਜ਼ਾਰਾਂ ਹੀ ਵਿਦਿਆਰਥੀ ਆਲਸ ਦੀ ਕੋਚਿੰਗ ਲੈਂਦੇ ਨੇ ਪੀਟੀ ਕਰਦੇ ਨੇ ਤਾਂ ਉਸ ਸੈਂਟਰ ਦੀ ਅਚਾਨਕ ਇਮਾਰਤ ਡਿੱਗ ਜਾਂਦੀ ਹੈ ਜੀਹਾਂ ਸਕਿੰਟਾਂ ਦੇ ਵਿੱਚ ਦੇਖਦੇ ਹੀ ਦੇਖਦੇ ਇਮਾਰਤ ਟੈਟ ਤੇਰੀ ਹੋ ਗਈ ਤਰਨਤਾਰਨ ਦੇ ਚੋਲਾ ਸਾਹਿਬ ਦੇ ਤੁਹਾਨੂੰ ਖਬਰ ਦੱਸ ਰਿਹਾ ਜਿੱਥੇ ਕਿ ਪੰਜਾਹ ਤੋਂ ਵੱਧ ਵਿਦਿਆਰਥੀ ਕੋਚਿੰਗ ਲੈ ਰਹੇ ਸੀ ਆਲਸ ਦੀ ਤਾਂ ਉੱਥੇ ਟੀਚਰ ਵੀ ਮੌਜੂਦ ਸੀ ਪੜਾ ਰਹੇ ਸੀ ਕਿ ਸਕਿੰਟਾਂ ਦੇ ਵਿੱਚ ਹੀ ਦੇਖਦੇ ਹੀ ਦੇਖਦੇ ਆ ਜਿਹੜੀ ਇਮਾਰਤ ਐ ਉਹ ਆਲਸ ਸੈਂਟਰ ਦੀ ਟਹਿ ਟੇਰੀ ਹੋ ਜਾਂਦੀ ਐ ਬਲੈਕ ਸਟੋਨ ਦੇ ਨਾਂ ਤੋਂ ਜੋ ਕਿ ਆਲਸ ਸੈਂਟਰ ਚੱਲ ਰਿਹਾ ਸੀ ਜਿਸ ਦੇ ਕਿ ਇਮਾਰਤ ਡਿੱਗ ਜਾਂਦੀ ਐ ਪਰ ਗਨੀਮਤ ਇਹ ਰਹੀ ਕਿ ਵਿਦਿਆਰਥੀ ਅਤੇ ਕੋਈ ਵੀ ਟੀਚਰ ਉੱਥੇ ਮੌਜੂਦ ਨਹੀਂ ਸੀ 10 ਮਿੰਟ ਹੀ ਹੋਏ ਸੀ ਹਜੇ ਬੱਚਿਆਂ ਨੂੰ ਸੈਂਟਰ ਤੋਂ ਬਾਹਰ ਨਿਕਲਿਆ ਹੀ ਤਾਂ ਜਿਵੇਂ ਹੀ 10 ਮਿੰਟ ਹੁੰਦੇ ਨੇ ਤਾਂ ਉਸ ਤੋਂ ਬਾਅਦ اچانک ਹੀ ਮਾਰਤਾ ਜਿਹੜੇ ਆਲਸ ਸੈਂਟਰ ਦੀ ਉਹ ਟਹਿ ਟੇਰੀ ਹੋ ਜਾਂਦੀ ਹੈ ਤਹਿਸ ਨੈਸ ਹੋ ਜਾਂਦੀ ਹੈ ਸਵੇਰ ਤੋਂ ਹੀ ਵਿਦਿਆਰਥੀ ਉੱਥੇ ਪੜ ਰਹੇ ਸੀ ਟੀਚਰ ਵੀ ਮੌਜੂਦ ਸੀ ਪਰ ਜਿਵੇਂ ਹੀ ਇਹ ਜੁਰਤੇ ਬੱਚੇ ਆਸ ਸੈਂਟਰ ਤੋਂ ਬਾਹਰ ਨਿਕਲਦੇ ਨੇ ਤਾਂ ਉਸ ਤੋਂ 10 ਮਿੰਟਾਂ ਬਾਅਦ ਜਿਹੜੀ ਇਮਾਰਤ ਡਿੱਗ ਜਾਂਦੀ ਆ ਅਖੇ ਕਿਹਾ ਜਾਂਦਾ ਇਹਨਾ ਕਿ ਜੋ ਕੋ ਰੱਖ ਇਸਾਈਆਂ ਮਾਰ ਸਕੇ ਨਾ ਕੋਈ ਸੋ ਇਹਨਾ ਬੱਚਿਆਂ ਨੂੰ ਕੁਝ ਵੀ ਨਹੀਂ ਹੋਇਆ ਵਾਰ ਵਾਲ ਇਹਨਾ ਬੱਚਿਆਂ ਤੇ ਜੋ ਅਧਿਆਪਕਾਂ ਦੀ ਜਾਨ ਬਚ ਜਾਂਦੀ ਹੈ ਹਾਂ ਵੱਡਾ ਹਾਸਾ ਜ਼ਰੂਰ ਵਾਪਰ ਜਾਂਦਾ ਜੇਕਰ ਇਹ ਬੱਚੇ ਉਸ ਵਕਤ ਵੀ ਮੌਜੂਦ ਹੁੰਦੇ ਕਿਉਂਕਿ ਸਵੇਰ ਤੋਂ ਹੀ ਇਹ ਬੱਚੇ ਆਲਸਾ ਸੈਂਟਰ ਦੀ ਕੋਚਿੰਗ ਲੈ ਰਹੇ ਸੀ ਪਰ ਉਸ ਸਮੇਂ ਮਾਰਤ ਨੂੰ ਕੁਝ ਨਹੀਂ ਹੋਇਆ ਤੇ ਜਿਵੇਂ ਹੀ ਬੱਚੇ ਸੈਂਟਰ ਤੋਂ ਬਾਹਰ ਜਾਂਦੇ ਨੇ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ ਤਾਂ ਉਸ ਤੋਂ 10 ਮਿੰਟ ਬਾਅਦ ਇਹ ਵੱਡਾ ਹਾਦਸਾ ਉੱਥੇ ਵਾਪਰ ਜਾਂਦਾ ਹੈ ਵੱਡੀ ਗਿਣਤੀ ਦੇ ਵਿੱਚ ਲੋਕ ਵੀ ਇਕੱਠਾ ਹੋ ਜਾਂਦੇ ਨੇ ਜਿਵੇਂ ਹੀ ਮਾਰਟ ਡਿੱਗਣ ਦੀ ਆਵਾਜ਼ ਸੁਣਾਈ ਦਿੰਦੀ ਹੈ ਤਾਂ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਜਾਂਦਾ ਹੈ ਪਰ ਹੁਣ ਵੱਡਾ ਸਵਾਲ ਇੱਥੇ ਖੜਾ ਹੋ ਰਿਹਾ ਹੈ ਕਿ ਜੇਕਰ ਬੱਚੇ ਉਸ ਵਕਤ ਮੌਜੂਦ ਹੁੰਦੇ ਅਤੇ ਕਈ ਜਾਨਾਂ ਵੀ ਜਾ ਸਕਦੀਆਂ ਸੀ ਤਾਂ ਉਸ ਦੀ ਜ਼ਿੰਮੇਵਾਰ ਕੌਣ ਹੁੰਦਾ ਅੰਦਾਜ਼ੇ ਕਿ ਜੋ ਆਲਸ ਸੈਂਟਰ ਦਾ ਮਾਲਕ ਹੈ ਤਾਂ ਉਸ ਨੇ ਆਪਣੇ ਗਵਾਂਡੇ ਦੇ ਵੱਡੇ ਇਲਜ਼ਾਮ ਲਗਾਏ ਨੇ ਤਾਂ ਕਿ ਤੁਹਾਨੂੰ ਦੱਸ ਦੇ ਕਿ ਨਾਲ ਵਾਲੀ ਇਮਾਰਤ ਬਣ ਰਹੀ ਸੀ ਨਵੀਂ ਇਮਾਰਤ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ ਤਾਂ ਉਸ ਨੇ ਵੱਡੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੀ ਨੀਂਹ ਪੁੱਟਣ ਕਾਰਨ ਜੋ ਸਾਡੀ ਆਲਸ ਸੈਂਟਰ ਦੀ ਮਾਤ ਹੈ ਉਸ ਦੀ ਜੋ ਕਿ ਪਰਤ ਹੈ ਉਹ ਕਮਜ਼ੋਰ ਹੋਈ ਜਾਂ ਜਿਸ ਕਾ ਨੇ ਵੱਡਾ ਹਾਦਸਾ ਵਾਪਰਿਆ ਸੋ ਉਧਰੇ ਦੂਜੇ ਪਾਸੇ ਜਦੋਂ ਦੂਜੀ ਧਿਰ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਇਲਜ਼ਾਮਾਂ ਬੇਬੁਨਿਆਦ ਉਸੇ ਉਹਨਾਂ ਕਹਿਆ ਕਿ ਇਮਾਰਤ ਕਾਫੀ ਪੁਰਾਣੀ ਸੀ ਇਹ ਜੋ ਕਿ ਪਹਿਲਾਂ ਤੋਂ ਹੀ ਕਮਜ਼ੋਰ ਸੀ ਸੋ ਦੋਨੋਂ ਧਿਰਾਂ ਨੇ ਇੱਕ ਦੂਜੇ ਤੇ ਇਲਜ਼ਾਮ ਲਗਾਏ ਨੇ ਪਰ ਵੱਡਾ ਸਵਾਲ ਇਥੇ ਖੜਾ ਹੁੰਦਾ ਕਿ ਜੇਕਰ ਬੱਚੇ ਅਤੇ ਟੀਚਰ ਉਥੇ ਮੌਜੂਦ ਹੁੰਦੇ ਜਦੋਂ ਇਹ ਇਮਾਰਤ ਡਿੱਗਦੀ ਹੈ ਤਾਂ ਫਿਰ ਉਸ ਦਾ ਜ਼ਿੰਮੇਵਾਰ ਕੌਣ ਹੁੰਦਾ ਸੋ ਆਪ ਫਿਰ ਸੁਣਦੇ ਆ ਦੋਨੋਂ ਧਿਰਾਂ ਨੇ ਇੱਕ ਦੂਜੇ ਤੇ ਇਲਜ਼ਾਮ ਲਗਾਉਂਦੇ ਆ ਹੋਰ ਕੀ ਕੁਝ ਕੀ ਭਾਜੀ ਕੀ ਨਾਮ ਆਪਣਾ ਮੇਰਾ ਨਾਮ ਜਗਦੀਪ ਕੁਮਾਰ ਜੀ ਸਰ ਕੀ ਕਾਰਨ ਬਣਿਆ ਹੈ ਬਿਲਡਿੰਗ ਟਿੱਕਣਾ ਭਾਜੀ ਇਹ ਮੇਰੀ ਬਿਲਡਿੰਗ ਤੇ ਲੱਗੀ ਇਹਨਾਂ ਦਾ ਕੰਮ ਚੱਲਦਾ ਪਿਆ ਸੀ ਤੇ ਇਹਨਾਂ ਨੇ ਕੱਲ ਪਰ ਘੱਟ ਤੋਂ ਘੱਟ ਦੱਸਦੇ ਤੇ ਇਧਰ ਲੀਆਂ ਨੀਆਂ ਬੁੱਟੀਆਂ ਸੀ ਤੇ ਬਾਈ ਦੂਜੇ ਪਾਸੇ ਜਦੋਂ ਮੇਰੇ ਹੱਸ ਵਾਲੇ ਪਾਸੇ ਬੁੱਟੀਆਂ ਸ਼ੁਰੂ ਕੀਤੀਆਂ ਮੈਂ ठेਕੇਦਾਰ ਨੂੰ ਕਹਿ ਕੇ ਗਿਆ ਕਿ ਇੰਨੀਆਂ ਡੂੰਘੀਆਂ ਨੀਆਂ ਨਾ ਖੜੋ ਤੇ ਪੈਰ ਨਾ ਨਿਕਲ ਜਾਣ ਇਹਦੇ ਸਾਡੀ ਪੁਰਾਣੀ ਬਿਲਡਿੰਗ ਬਣੀ ਘੱਟ ਤੋਂ ਘੱਟ 10 11 ਸਾਲ ਪੁਰਾਣੀ ਬਿਲਡਿੰਗ ਨੁਕਸਾਨ ਨਾ ਹੋਵੇ ਇਹਨਾਂ ਨੇ ਭਾਜੀ ਹੁਣ ਮੌਕੇ ਤੇ ਆ ਕੇ ਸਾਡੀ ਦੁਕਾਨ ਤੇ ਕੈਮਰਾ ਲੱਗਾ ਉਹਦੀ ਰਿਕਾਰਡ ਯਾ 5 ਮਿੰਟ ਪਹਿਲਾਂ ਆ ਕੇ ਆਇਆ ਯਾਰ ਤੁਹਾਡੀ ਬਿਲਡਿੰਗ ਐ ਟੇਢੀ ਜੀ ਹੋਈ ਜਾਂਦੀ ਆ ਮੈਂ ਮੌਕੇ ਤੇ ਪਹੁੰਚਿਆ ਵਾ ਜਿਹੜੀ ਬਿਲਡਿੰਗ ਉਹਨੇ ਆ ਕੇ ਦੱਸਿਆ ਪੰਜਾ ਮਿੰਟਾਂ ਬਾਅਦ ਆ ਕੇ ਮੈਂ ਥੱਲੇ ਬਿਲਡਿੰਗ ਥੱਲੇ ਖਲੋਤਾ ਨੂੰ ਠੇਕੇਦਾਰ ਨੇ ਆਵਾਜ਼ ਦਿੱਤੀ ਕਿ ਬਿਲਡਿੰਗ ਐ ਟੇਢੀ ਆਂ ਦੀ ਥੱਲੇ ਨਾ ਆਜੋ ਮੈਂ ਪਿਛਾ ਹੋਇਆ ਵਾ ਦੋ ਮੰਜ਼ਿਲਾ ਬਿਲਡਿੰਗ ਆ 100 ਬਾਈ 20 ਤੋਂ 21 ਫੁੱਟ ਵਾ ਤੇ ਇਹਦੇ ਥੱਲੇ ਸਾਰਾ ਟੋਟਲੀ ਮੇਰਾ ਫਰਨੀਚਰ ਸੀ ਉਹਦੇ ਬਿੱਲ ਵੀ ਮੇਰੇ ਤੋਂ ਮੌਜੂਦ ਆ ਜਿਹਦੇ ਵਿੱਚ ਮੇਰੀਆਂ ਅਲਮਾਰੀਆਂ ਬੈੱਡ ਵਗੈਰਾ ਤੇ ਉਤਲੇ ਪਾਸੇ ਮੈਂ ਰੈਂਟ ਤੇ ਦਿੱਤੀਆਂ ਹੀ ਮੌਜੂਦ ਨੂੰ ਦੁਕਾਨ ਉਹਦਾ ਵਿਚਾਰਾ ਕਰਾਇਆ ਪਰਦਾਈ ਉਹਦੇ ਏਸੀ ਕਮਰੇ ਸਭ ਕੁਛ ਦੋ ਮੰਜ਼ਿਲਾ ਬਿਲਡਿੰਗ ਤੇ ਉੱਤੇ ਇੱਕ ਮਾਉਂਟੀ ਸੀ ਉਹ ਸਾਰੀ ਟੈਟ ਏਰੀਆ ਹੋ ਗਿਆ ਇਸ ਵਿੱਚ ਕੀ ਵਰਕਿੰਗ ਕੀ ਹੁੰਦੀ ਹੈ ਇਹਦੇ ਵਿੱਚ ਵਰਕਿੰਗ ਥੱਲੇ ਭਾਜੀ ਫਰਨੀਚਰ ਰਮਾਰੀਆਂ ਦਾ ਗੋਦਾਮ ਸੀ ਮੇਰਾ ਅੰਦਰ ਦੁਕਾਨ ਵਿੱਚ 3 ਕਮਰੇ ਸੀ ਉਹ ਗਾਹ ਨੂੰ ਅੱਗੇ ਬਖਾ ਦੇਤੀ ਅਸੀਂ ਛੇ ਦਿਨ ਬੰਦ ਕਰਦੇ ਆਂ ਆਈਲੈਂਡ ਸੈਂਟਰ ਨਹੀਂ ਹੈ ਆਈਲੈਂਡ ਸੈਂਟਰ ਉੱਤਲੀ ਉੱਤਲੀ ਮੰਜ਼ਲ ਤੇ ਆਈਲੈਂਡ ਸੈਂਟਰ ਹੀ ਉਹ ਨਿਕਲ ਕੇ ਗਏ ਆ ਹਾਟਲੀ 15 ਮਿੰਟ ਹੋਏ ਆ ਘੜ ਤੋਂ 30 ਤੋਂ 35 ਬੱਚੇ ਹੁੰਦੇ ਉੱਥੇ ਕਿੰਨਾ ਕ ਸਮਾਂ ਹੋ ਗਿਆ ਬਣੇ ਨੂੰ ਇਹਨੂੰ ਇਹਨੂੰ ਘੜ ਤੋਂ ਘੱਟ ਹੀ ਬਣੇ ਨੂੰ 10 ਤੋਂ 11 ਸਾਲ ਹੋ ਗਏ ਤੁਹਾਨੂੰ ਲੱਗਦਾ ਨਹੀਂ ਪੂ ਉਨੇ ਕਿ ਬਣਾਇਆ ਗਿਆ ਨਹੀਂ ਪੂਰਾ ਮਜਬੂਤ ਨਾ ਪਾਜੀ ਸਾਰਾ A to Z ਮਜਬੂਤੀ ਨਾਲ ਬਣਾਇਆ ਗਿਆ ਜਿਹੜਾ ਕਿਰਾਏ ਦਾ ਰੰਦਾ ਅਕਸਰ ਉਹਦਾ ਆਈਲੈਟ ਸੈਂਟਰ ਉਹਨੇ ਪਟਾ ਘਰਾਇਆ ਸਰਕਾਰ ਮਨਜ਼ੂਰਸ਼ੁਦਾ ਮਲਕੀ ਆਈਲੈਟ ਸੈਂਟਰ ਵਾ ਤੇ ਉਹ ਸਭ ਤੋਂ ਛੇੜੀ ਆਈਲੈਟ ਸੈਂਟਰ پاس ਹੁੰਦਾ ਵਾ ਇਹ ਚ ਨਾਂ ਵਾਲੀ ਗੱਲ ਨਹੀਂ 10-11 ਸਾਲ ਦੀ ਬਿਲਡਿੰਗ ਪਈ ਆ ਗਾਹ ਨੂੰ ਕਿੰਨੇ ਦਾ ਨੁਕਸਾਨ ਹੋ ਗਿਆ ਤਕਰੀਬਨ ਇਹ ਤੇ ਜੀ ਇਹ ਤਾਂ ਮੈਂ ਵਰਬਲੀ ਕੁਝ ਨਹੀਂ ਦੱਸ ਸਕਦਾ ਪਰ ਦੋ ਮੰਜ਼ਲਾ ਬਿਲਡਿੰਗ ਹੀ ਅੰਥਲੇ ਸਮਾਨ ਪਿਆ ਹੈ ਤੇ ਉਤਲੇ ਪਾਸੇ ਆਈਲਟ ਸੈਂਟਰ ਆ ਜਿਹੜੇ ਤਕਰੀਬਨ ਤਕਰੀਬਨ 2.5 ਤੋਂ 3 ਲੱਖ ਰੁਪਏ ਦੀ ਕੀਮਤ ਮੰਗ ਕਰਦੇ ਹੈ ਪ੍ਰਸ਼ਾਸਨ ਨੂੰ ਹੋਰ ਸ਼ਾਸਨ ਜਦੋਂ ਹੀ ਇਹਨਾਂ ਨੂੰ ਆ ਕੇ ਗਏ ਆ ਸਭ ਕੁਝ ਕਹਿ ਕੇ ਗਏ ਆ ਫਿਰ ਵੀ ਇਹਨਾਂ ਨੇ ਅੰਗੈਲੀ ਕੀਤੀ ਹੈ ਇਹਨਾਂ ਦੀ ਅੰਗੈਲੀ ਕਰਨ ਮੇਰੀ ਦੁਕਾਨਦਾਰੀ ਰੋਜੀ ਰੋਟੀ ਸਭ ਕੁਝ ਨੁਕਸਾਨ ਹੋਇਆ ਫਾਈਨੈਂਸ ਕੋਈ ਉੱਥੇ ਆਈਲੈਂਡ ਸੈਂਟਰ ਦਾ ਬੱਚਾ ਪੂਰਾ ਇਹਦਾ ਸੱਟ ਲੱਗ ਜਾਂਦੀ ਉਹਦੀ ਪਰਭਾਈ ਕਿੰਨੇ ਕਰਨੀ ਮੇਰਾ ਹਿੰਦ ਸਾਰਾ ਰਕਮ ਦਾ ਸਾਰੀ ਬਿਲਡਿੰਗ ਦਾ ਮੇਰੇ ਸੋਰਸ ਆਫ ਇਨਕਮ ਦਾ ਨੁਕਸਾਨ ਹੋਇਆ ਵਾ ਕਿੰਨੇ ਗਾਗ ਨੂੰ ਕੋਈ ਨਮਾਰੀ ਵੇਚਦਾ ਜਾਂ ਕੋਈ ਕਰਦਾ ਹੈ ਏ ਟੂ ਜ਼ेड ਨੁਕਸਾਨ ਹੋਇਆ ਵਾ ਉਹ ਗੱਲ ਮੰਨਨ ਦੇ باوجود ਮੇਰੇ ਕੋਲ ਵੀਡੀਓ ਮੌਜੂਦ ਹੈਗੀ ਆ ਜਦੋਂ ਬਿਲਡਿੰਗ ਦੇਖਣ ਲੱਗੀ ਸੀ ਦਿਨ ਤੋਂ ਬਾਅਦ ਉਹ ਉਸ ਵਾਲੇ ਮੌਕੇ ਤੇ ਭਿੱਖੇ ਰੰਡਾ ਤੇ ਠੇਕੇਦਾਰ ਭਾਈ ਜੀ ਨਜ਼ਰ ਆਏ ਮੇਰੇ ਕੋਲ ਵੀਡੀਓ ਮੌਜੂਦ ਹੈ ਤੇ ਜਦੋਂ ਮੇਰੀ ਦੁਕਾਨ ਤੇ ਆਏ ਇਹ ਕਹਿ ਕੇ ਗਏ ਆ 5 ਮਿੰਟ ਬਾਅਦ ਬਿਲਡਿੰਗ ਦੇਖੀ ਮੈਂ ਕੈਮਰੇ ਪਰ ਗਾਉਣ ਲਗਾ ਮੇਰੇ ਸਰ ਉਹ ਬਿਲਡਿੰਗ ਜਿਹੜੀ ਦਿੱਗੀ ਹੈ ਕਿਵੇਂ ਤੁਹਾਨੂੰ ਲੱਗਦੀ ਕਿਵੇਂ ਬਿਲਡਿੰਗ ਬੜੀ ਖਾਪਾਂ ਵਾਲੀ ਜਿਹੀ ਲੱਗੀ ਜਗਾ ਉਹ ਜੋ ਇਹਦੀ ਹੁੰਦੀ ਹੈ ਨਾ ਵਾਂਗ ਵਾਨ ਤੋਂ ਸਿਰ ਫੋਟੋ ਕੰਨੀ ਸਾਡੀ ਦੂਵੀਂ ਅਸੀਂ ਪਤੀ ਆ ਵਹਾਂ ਤੋਂ ਦੇਖੋ ਸੜਕਾਂ ਦੁੱਤੀਆਂ ਹੁੰਦੀਆਂ ਲੱਗੇ ਅਸੀਂ ਵਹਾਂ ਤੋਂ ਇੱਕ ਫੋਟੋ ਸਾਡੀ ਇਹ ਜਦੋਂ ਰੋੜੇ ਰਾੜੇ ਦੇ ਚੁੱਕਣ ਦੇ ਆਪ ਨੂੰ ਪਤਾ ਲੱਗੇਗਾ ਆਪਾਂ ਨੂੰ ਜੋ ਜਾਂਚ ਹੋਊਗੀ ਇੱਕ ਫੋਟੋ ਅਸੀਂ ਉਹ ਫੁੱਟੀ ਆ ਨਹੀਂ ਇਹਨਾਂ ਦੀ ਜਿਹੜੀ ਬਿਲਡਿੰਗ ਸੀ ਦੋ ਮਤਲੀ ਇਹਨਾਂ ਦੀ ਬਿਲਡਿੰਗ ਸੀ ਉਹ ਪਹਿਲਾਂ ਹੀ ਇੰਨੀ ਕਮਜ਼ੋਰ ਸੀ ਇਹਨਾਂ ਨੂੰ ਦੂਰ ਹੀ ਜਾ ਕੇ ਕਹਿ ਚੁੱਕੇ ਆ ਭਾਈ ਇਹਦਾ ਕੋਈ ਹਿੱਲਾ ਕਰੋ ਇਹ ਬਿਲਡਿੰਗ ਪਹਿਲਾਂ ਹੀ ਇੰਨੀ ਜਿਆਦੀ ਕਮਜ਼ੋਰ ਸੀ ਕਿ ਉਹ ਮਤਲਬ ਇਹਨਾਂ ਜੈਕ ਜੁਕ ਲਾ ਕੇ ਉਹਨਾਂ ਨੂੰ ਸੈੱਟ ਕਰਾਇਆ ਕੁਸਾਲ ਪਹਿਲਾਂ ਕਹਿੰਦਾ ਜੀ ਪੈਰ ਪੂਰੋ ਦੇ ਪਹਿਲਾਂ ਹੀ ਉਹੋ ਜਿਹਾ ਹੀ ਅਸੀਂ ਤੇ ਬਿਲਕੁਲ ਉਹ ਜਿਹਾ ਲਾ ਕੇ ਮਜ਼ਬੂਤੀ ਵਾਲਾ ਕੰਮ ਕਰ ਲੱਗੇ ਹਾਂ 1.5 1.5 ਫੁੱਟ ਚੌੜੇ ਪਿੱਲਰ ਪਰ ਲੱਗੇ ਹਾਂ ਕਿ ਇਹਨਾਂ ਦੀ ਵੀ ਬਿਲਡਿੰਗ ਸੇਫ ਹੋ ਜਾਣੀ ਹੈ ਹਾਂਜੀ ਇਹੋ ਜਿਹਾ ਕੰਮ ਕਰ ਲੱਗੇ ਹਾਂ ਚੰਗਾ ਕੰਮ ਕਰ ਲੱਗੇ ਹਾਂ ਹੁਣ ਮਾੜੀ ਕਿਸਮਤ ਇਹਨਾਂ ਦੀ ਜਾਂ ਕੁਝ ਲਾ ਲੋ ਸਾਡਾ ਵੀ ਕੰਮ ਸਾਰਾ ਰੁਕ ਗਿਆ ਸਾਡਾ ਇਹਦੇ ਵਿੱਚ ਕੋਈ ਵੀ ਕਸੂਰ ਨਹੀਂ ਕੋਈ ਸਾਡਾ ਵਾਅਦਾ ਨਹੀਂ ਦੇਖੋ ਆਪਾਂ ਕੋਈ ਜਗਾ ਲੈਨੇ ਹਾਂ ਹਾਂਜੀ ਉਹ ਜਗਾ ਨਹੀਂ ਉੱਥੇ ਬਿਲਡਿੰਗ ਤੇ ਬਣਾਵਾਂਗੇ ਬਿਲਕੁਲ ਤਾਨੂੰ ਸਾਡਾ ਹੋ ਜਾਣਾ ਸੀ ਇਹ ਗੱਲ ਨਹੀਂ ਜੀ ਬਸ ਸਾਡਾ ਕੋਈ ਵੀ ਕਸੂਰ ਨਹੀਂ ਆ ਕਾਰਨ ਇਹ ਆ ਕਿ ਇਨਾਂ ਦੀ ਬਿਲਡਿੰਗ ਬੇਹੱਦ ਕਮਜ਼ੋਰ ਸੀ ਤੇ ਆਂਡ-ਭਾੜ ਜਿੰਨੇ ਆ ਤੁਹਾਨੂੰ ਇਲਾਕਾ ਵੀ ਦੱਸ ਦੂਗਾ ਇਹਨਾਂ ਬਹੁਤ ਮਾੜਾ ਮਿਸਤਰੀ ਲਾਇਆ ਜਾਂ ਮਾੜਾ ਮਟੀਰੀਅਲ ਵਰਤਿਆ ਉਹ ਤੈਸ ਨਾਲ ਹੋ ਗਿਆ ਸਾਨੂੰ ਨਹੀਂ ਦੋਖਿਆ ਬਿਲਕੁਲ ਕਿਉਂਕਿ ਦੱਸ ਰਹੇ ਕੋਈ ਸਮਾਂ ਪਹਿਲਾਂ ਹੀ ਬਣਾਈ ਹੈ ਹਨਾ ਹਾਂ ਕੋਈ ਸਮਾਂ ਪਹਿਲਾਂ ਬਣਾਈਆ ਸਾਨੂੰ ਵੀ ਦੋਖਿਆ ਪਰ ਉਹਦੇ ਵਿੱਚ ਸਾਡਾ ਕਸੂਰ ਅੱਤ ਹੀ ਨਹੀਂ ਆ ਕਿਉਂਕਿ ਇਹਨਾਂ ਦੀ ਬਿਲਡਿੰਗ ਹੀ ਕਮਜ਼ੋਰ ਸੀ ਵੇਖੋ ਨੀਆਂ ਦੇ ਲਾਗੇ ਨੀਆਂ ਫੁੱਟਦੇ ਆਪਾਂ ਉਹਨਾਂ ਦੇ ਥਾਂ 'ਚ ਜਾ ਕੇ ਤਾਂ ਫੁੱਟੀ ਨਹੀਂ ਤੇ ਨੀਂਹ ਵੀ ਵਾਹਾਂ ਦੇ ਜਿਹੜੀ ਪੈਲੀ ਹੁੰਦੀ ਆ ਵਾਹਾਂ ਦਾ ਆਪਾ ਵਾਹਨੇ ਆ ਵਾਹਾਂ ਤੋਂ ਸਿਰਫ 1.5 ਫੁੱਟ ਆ ਉਹ ਨੀਂਹ ਵੀ ਆਪਾਂ ਰੱਖੀ ਆ ਬਸ ਇੰਨਾ ਹੀ ਆ ਸਾਡਾ ਹੋਰ ਤਾਂ ਕੋਈ ਨਹੀਂ ਇਹਨਾਂ ਨਾਲ ਹਟਣਾ ਨਹੀਂ ਤੁਸੇ ਕਿੰਨਾ ਕਿ ਸਿਰ ਤੁਹਾਨੂੰ ਹੋ ਗਿਆ ਵੀ ਸਾਰੀ ਕਰਦੇ ਹੁੰਦੇ ਸਾਨੂੰ ਸਿਰਫ ਧਾਇਆ ਸਾਰਾ ਪਰਲੀ ਸਾਡੀ ਨਹੀਂ ਭਰੀ ਆ ਉਹ ਵੇਖ ਲਓ ਜਾ ਕੇ ਉੱਥੇ ਤੁਹਾਨੂੰ ਆਪੇ ਸਮਝ ਆ ਜਣੀ ਜੀ ਉਹ ਕਿੰਨੀ ਕੁ ਉਹ ਜੀ ਬਿਲਕੁਲ ਥੋੜੀ ਆ ਹਾਂ ਵਾਹਾਂ ਤੋਂ ਸਾਰੀ 1.5 ਫੁੱਟ ਆ ਇਹਨਾਂ ਦੀ ਬਿਲਡਿੰਗ ਪਹਿਲਾਂ ਹੀ ਕਮਜ਼ੋਰ ਹੀ ਆ ਨਾ ਉਹ ਲੋਕ ਵੀ ਆਂਦੇ ਰਹਿ ਗਲਤੀ ਸਭ ਤੋਂ ਵੱਡੀ ਇਹਨਾਂ ਦੀ ਆ ਇੰਨੀ ਇਹਨਾਂ ਉੱਥੇ ਹਾਈਲਾਈਟਸ ਦੇ ਅੰਦਰ ਚਲਾਉਣ ਦੇ ਆ ਦੱਸੋ ਉੱਥੇ ਤਾਂ ਬੜਾ ਕੁਝ ਨੁਕਸਾਨ ਹੋ ਸਕਦਾ ਹੈ